ਜਿਸ ਤਰ੍ਹਾਂ ਦੇਖੋ ਤੁਸੀਂ ਵੀ ਜਿੱਤ ਦੇ ਜਸ਼ਨ ਤੁਹਾਡੇ ਸਮਰਥਕ ਮ- ਬਣਾ ਰਹੇ ਮਨਾ ਰਹੇ ਨੇ, ਤੇ ਅੱਜ ਉਧਰ ਤੁਹਾਡੇ ਹਲਕੇ ਦੇ ਵਿੱਚ ਹੀ ਮਨਪ੍ਰੀਤ ਬਾਦਲ ਨੇ ਆਪਦੇ, ਬੇਸ਼ੱਕ ਉਹ ਹਾਰ ਗਏ, ਲੱਡੂ ਵੰਡੇ ਨੇ ਤੇ ਕਿਹਾ ਤੇ ਮੈਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿਹੜਾ ਉਹਦਾ ਆਗਾਜ਼ ਕਰਤਾ। ਕੀ ਕਹਿਣਾ ਚਾਹੁੰਦੇ?
ਸਰ, ਮੇਰੇ ਕੋਲੇ ਤਾਂ ਤੁਸੀਂ ਨਿਊਜ਼ ਦੇ ਰਹੇ ਹੋ ਜੀ, ਤੇ ਚਲੋ ਬਹੁਤ ਚੰਗੀ ਗੱਲ ਹੈ, ਉਹ ਵੀ ਲੜ ਸਕਦੇ ਆ।
ਜੀ।
ਅਮ ਆਪਣਾ ਇੱਕ ਬੜਾ ਸੈਕੂਲਰ ਦੇਸ਼ ਹੈ, ਕੋਈ ਵੀ ਚੋਣ ਲੜ ਸਕਦਾ, ਉਹਨਾਂ ਨੂੰ ਵੀ welcome. ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਜੀ, ਕਿਉਂਕਿ ਉਹਨਾਂ ਨੇ ਬੀਜੇਪੀ ਨੂੰ ਚੋਣ ਉਨ- ਉਹਨਾਂ ਨੇ ਲੜਨੀ ਆ, ਤੇ ਹਜੇ ਟੂ ਅਰਲੀ ਟੂ ਸੇ। ਉਹਨਾਂ ਨੂੰ ਵਧਾਈ ਦੇਣਾ ਜੀ, ਮੈਂ ਆਲ ਦਾ ਬੈਸਟ ਕਹਿਣਾ।
ਇਸ ਤਰ੍ਹਾਂ ਤੁਸੀਂ ਇਹਨੂੰ ਮਤਲਬ ਨੇਪਰੇ ਚੜਾਓਗੇ? ਕਿੰਨਾ ਸਮਾਂ, ਢਾਈ ਸਾਲ ਦਾ ਸਮਾਂ ਹੈ, ਤੇ ਉਹਨਾਂ ਨੇ ਸਾਨੂੰ ਮਤਲਬ ਚੈਲੰਜ ਕਰਿਆ ਵੀ ਮੈਂ ਮਤਲਬ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਚੋਣ ਲੜੂੰਗਾ ਤੇ ਸਤਾਈ ਨੂੰ ਜਿੱਤੂੰਗਾ। ਕੀ ਕਹਿਣਾ ਚਾਹੁੰਦੇ?
ਦੇਖੋ, Manpreet Singh Badal ਸਾਹਿਬ ਦਾ ਮੈਂ ਦੋ ਤਿੰਨ ਦਿਨ ਹੋ ਗਏ ਉਹਦੇ ਇੱਕ ਬਿਆਨ ਸੁਣਿਆ ਸੀ। ਉਹ ਕਹਿ ਰਹੇ ਸੀ ਵੀ ਡਿੰਪੀ ਹਮੇਸ਼ਾ ਓਵਰ ਕੌਨਫੀਡੈਂਟ ਹੋ ਜਾਂਦਾ ਕਿਉਂਕਿ ਉਹਨਾਂ ਨਾਲ ਨਾਤਾ ਬਹੁਤ ਰਿਹਾ, ਅਸੀਂ ਇਕੱਠੇ ਰਹੇ ਹਾਂ ਸੋਲਾਂ ਸਾਲ, ਵੀ ਇਹਨੂੰ ਅਸਲ ਗਰਾਊਂਡ ਰਿਐਲਿਟੀ ਨਹੀਂ ਪਤਾ, ਇਹਨੂੰ ਪਤਾ ਨਹੀਂ ਕਿ ਇਹ ਗਿੱਦੜਬਾਹੇ ਦੇ ਲੋਕ ਕੀ ਚਾਹੁੰਦੇ ਆ।
ਜੀ। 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 ਜੀ।
ਤੇ ਮੈਂ ਉਹਨਾਂ ਨੂੰ ਇੰਨੀ ਇੰਨੀ ਗੱਲ ਦੱਸੂ ਵੀ ਡਿੰਪੀ ਨੂੰ ਤਾਂ ਪਤਾ ਜੀ, ਅੱਜ ਜ਼ਮਾਨਤ ਜ਼ਬਤ ਤੁਹਾਡੀ ਹੋਈ ਆ, ਮੈਂ ਤਾਂ ਜੋ ਕਿਹਾ ਸੀ ਕਰਤਾ।
ਜੀ। ਜੀ। ਜੀ।
ਇਸ ਕਰਕੇ ਮੈਂ ਗਰਾਊਂਡ ਨਾਲ ਜੁੜਿਆ ਹੋਇਆ ਜੀ, ਤੁਸੀਂ ਨਹੀਂ ਗਰਾਊਂਡ ਨਾਲ ਜੁ- ਜੁੜੇ ਹੋਏ ਬਾਦਲ ਸਾਹਿਬ।
ਜਿਨ੍ਹਾਂ ਨੇ ਤੁਹਾਨੂੰ
ਇੱਕ ਲੱਡੂ ਵੀ ਵੰਡੇ ਜਾ ਰਹੇ, ਖੁਸ਼ੀ ਮਨਾਈ ਜਾ ਰਹੀ ਸੀ, ਕਿਸ ਤਰ੍ਹਾਂ ਦੀ ਖੁਸ਼ੀ?
ਨਹੀਂ, ਲੱਡੂ ਇਸ ਗੱਲ ਦੀ ਵੰਡੇ ਜਾ ਰਹੇ ਕਿ ਅਗ- ਮਨਪ੍ਰੀਤ ਦਾ ਸਤਾਈ ਵਾਲਾ ਇਲੈਕਸ਼ਨ ਅਸੀਂ ਉਹਦਾ ਆਗਾਜ਼ ਕਰਨ ਚੱਲੇ। ਨਤੀਜੇ ਕੱਲ ਆ ਗਏ, ਕੱਲ ਅਸੀਂ ਉਹ ਨਤੀਜੇ ਜਿਹੜੇ ਆ, ਲੋਕਾਂ ਦਾ ਜਿਹੜਾ ਫਤਵਾ ਹੈ ਉਹ ਸਿਰ ਮੱਥੇ ਤੇ ਹੈ, ਪਰ ਸਤਾਈ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ ਸਤਾਈ ਦਾ ਇਲੈਕਸ਼ਨ ਜਿਹੜਾ ਹੈ, ਉਹ ਸਾਥੋਂ ਅਬੂਰ ਨਹੀਂ ਹੋਣਾ।
ਸ਼ੁਰੂਆਤ ਕਰਤੀ ਅੱਜ ਤੋਂ ਫਿਰ ਇਲੈਕਸ਼ਨ ਦੀ?
ਐਮਪੀ ਇਲੈਕਸ਼ਨ ਨਾਲੋਂ
ਸਰ,
ਇਲੈਕਸ਼ਨ ਦੀ ਸ਼ੁਰੂਆਤ ਹੋ ਗਈ ਸਤਾਈ ਦੀ?
ਇਲੈਕਸ਼ਨ ਦੀ ਸ਼ੁਰੂਆਤ ਕਰਤੀ ਅੱਗੇ ਤੋਂ?
ਸ਼ੁਰੂਆਤ ਹੋ ਗਈ ਜੀ, ਸ਼ੁਰੂਆਤ ਹੋ ਗਈ, ਔਰ ਇਸ ਜੋਸ਼ ਔਰ ਜਜ਼ਬੇ ਨਾਲ ਕਿ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ। ਔਰ ਗਿੱਦੜਬਾਹਾ ਜਿਹੜਾ ਹੈ, ਇਹ ਇੱਕ ਸੌ ਸੋਲਾਂ ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ, ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ। ਇੱਕ ਸੌ ਸੋਲਾਂ ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹੋ ਜਿਹਾ ਵੀ ਹੋ ਸਕਦਾ।
ਜਿਹੜੇ Flyover ਦਾ ਕੰਮ ਸੀ, ਉਹ ਤੁਸੀਂ ਹੁਣ ਡਿਮਾਂਡ ਕਰੋਗੇ ਕਿ ਉਹ ਬਣ ਜੇ?
ਠੀਕ ਹੈ, thank.
ਇਹ ਇਹ ਦਰਅਸਲ ਇਹ ਆਲਰੇਡੀ ਇਹਦੀ ਮਨਜ਼ੂਰੀ ਜਿਹੜੀ ਆ ਚੁੱਕੀ ਹੈ, ਇੱਕ ਫਲਾਈਓਵਰ ਜਿਹਨੂੰ ਆਰਓਬੀ ਰੇਲ ਓਵਰਬ੍ਰਿਜ ਤੇ ਦੋ ਅੰਡਰ ਬ੍ਰਿਜ।
ਜੀ।
ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਅੰਡਰ ਬ੍ਰਿਜ ਛੇ ਮਹੀਨਿਆਂ ਦੇ ਵਿੱਚ ਵਿੱਚ ਚੱਲ ਜਾਣ, ਔਰ ਰੇਲਵੇ ਓਵਰਬ੍ਰਿਜ ਦਾ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਦੋ ਸਾਲਾਂ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ।
ਜੀ, ਐਮਪੀ ਦੀ ਚੋਣ ਦੇ ਵਿੱਚ ਜਿਹੜੇ ਸੀ ਜੀ ਹੰਸਰਾਜ ਜੀ, ਉਹ ਲੈ ਗਏ ਸੀ ਚੌਦਾਂ ਹਜ਼ਾਰ ਵੋਟ ਜੀ, ਤੁਹਾਡੀ ਬਾਰਾਂ ਹਜ਼ਾਰ ਤੱਕ ਸਿਮਟ ਗਈ, ਤੇ ਇਹਦੇ ਕੀ?
ਅਹ ਯਾਰ, ਇੱਕ ਤਾਂ ਹੰਸਰਾਜ ਜੀ ਦੀ ਸਟਾਰ ਵੈਲਿਊ ਵੀ ਹੈ ਨਾ, ਉਹ ਸੁਪਰਸਟਾਰ ਹੈਗੇ।
ਜੀ।
ਮਨਪ੍ਰੀਤ ਤਾਂ ਮੂੰਗੀ ਦੀ ਦਾਲ ਹੈ, ਮਨਪ੍ਰੀਤ ਨੂੰ ਹਾਂ ਹਾਂ ਹਾਂ।